ਬੈਲੈਂਸ ਵਿਗੜਿਆ ਜੀ, ਸਟੀਅਰਿੰਗ ਸਟੀਅਰਿੰਗ
ਨਹੀਂ ਨਹੀਂ ਦੇਖੋ, ਮੇਰੀ ਨਾ ਨਾ ਮੇਰੀ ਗੱਲ ਸੁਣੋ, ਜੇ ਜੇ ਬੈਲੈਂਸ ਵੀ ਵਿਗੜ ਸਕਦਾ ਕੀ ਹੈ, ਤੁਹਾਨੂੰ ਇੰਨਾ ਵੀ ਪਤਾ ਹੋਣਾ ਚਾਹੀਦਾ ਕਿ ਗੱਡੀ ਵਿੱਚ ਪਰਿਵਾਰ ਬੈਠਾ ਹੈ। ਨਹੀਂ ਸਰ, ਤੁਸੀਂ ਕੋਈ ਨਸ਼ਾ ਵਗੈਰਾ ਵੀ ਕੀਤਾ ਹੋਇਆ ਤੁਸੀਂ ਸਰ?
ਨਾ ਜੀ, ਕੋਈ ਨਸ਼ਾ ਨਹੀਂ ਕਰਦੇ।
ਫਿਰ ਐਡਾ ਵੱਡਾ ਟਰੱਕ ਕਿੱਦਾਂ ਹੋ ਗਿਆ ਸਰ?
ਸਰ, ਬੈਲੈਂਸ ਵਿਗੜ ਗਿਆ, ਸਟੀਅਰਿੰਗ ਕੰਮ ਛੱਡ ਗਿਆ ਸੀਗਾ।
ਭਾਜੀ, ਸੈਂਟਰਲ ਤਸਵੀਰਾਂ, ਇਹ ਇਹ ਹਾਈਵੇ ਰੋਡ ਹੈ, ਕੋਈ ਆਪਣਾ ਕੋਈ- ਕੋਈ ਗਲੀ ਮਹੱਲਾ ਥੋੜੀ ਹੈਗਾ ਦੇਖਿਆ ਜਾਵੇ ਤਾਂ। ਪਤਾ ਨਹੀਂ ਕਿਤੇ ਨਾ ਕਿਤੇ ਜਾ ਕੇ ਹੈ ਕੋਈ ਨਸ਼ਾ ਵੀ ਮਸਲਾ ਕੀਤਾ ਹੋਇਆ ਕਹਿੰਦੇ।
ਬਾਬਰਾ ਨਹੀਂ, ਇਹਨੂੰ ਪਤਾ ਹੋਊ, ਰੱਬ ਜਾਣਦਾ ਕੀ ਖਾਧਾ ਕੀ ਪੀਤਾ ਵਾ, ਨਸ਼ੇ 'ਚ ਹੀ ਆ।
ਤੀਹ ਤੇ ਗੱਡੀ ਆ।
ਜੇ ਭਰਾਵਾ ਤੀਹ ਤੇ ਹੁੰਦੀ, ਇੰਨੀ ਤੇਜ਼ ਐ ਘੁੰਮਦੀ ਨਹੀਂ ਆਉਂਦੀ ਸੀ।
ਹਾਂਜੀ।
ਜਿੰਨੀ ਸਪੀਡ ਸੀਗੀ ਇਹ ਤੀਹ ਦੀ ਸਪੀਡ ਤੇ, ਨਾਲੇ ਆ ਰੋਡ ਤੇ ਤੀਜੇ ਗੇਅਰ 'ਚ ਕੋਈ ਆਜੂ, ਐਵੇਂ ਝੂਠ ਬੋਲੀ ਜਾਂਦਾ, ਕਹਿ ਵੀ ਗਲਤੀ ਹੋ ਗਈ। ਆਹ ਗੱਡੀ ਦੀ ਬੈਲੈਂਸ ਵਿਗੜਾ ਯਾਰ, ਘੁਮਾਉਂਦਾ ਆਉਂਦਾ ਸੀ ਐਂ। ਇਹ ਪਤਾ ਨਹੀਂ ਅੱਖ ਲੱਗ ਗਈ ਕਿ ਬੈਲੈਂਸ ਕੋਈ ਸਾਂਭ ਨਹੀਂ ਹੋਇਆ।
ਮੇਰਾ ਹੀ ਪਰਿਵਾਰ ਸੀ ਸਾਰਾ, ਇਹ ਮੈਨੂੰ ਚੜਾਉਣ ਜਾ ਰਹੇ ਸੀ ਵਿਚਾਰੇ ਦਿੱਲੀ। ਇਹ ਇਧਰੋਂ ਆਹ ਗੱਡੀ ਜਿਹੜਾ ਛੋਟਾ ਹਾਥੀ ਲੈ ਕੇ ਪੂਰੀ ਸਪੀਡ ਨਾਲ ਆ ਰਿਹਾ ਸੀ, ਇਹ ਤੋਂ ਗੱਡੀ ਕੰਟਰੋਲ ਨਹੀਂ ਹੋਈ।
ਤੇਜ਼ ਰਫ਼ਤਾਰੀ ਕਿਸ ਤਰ੍ਹਾਂ ਜਾਨਲੇਵਾ ਹੋ ਸਕਦੀ ਹੈ, ਇਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ ਜਦੋਂ ਧੀਰੀ ਤੋਂ ਮਲੇਰਕੋਟਲਾ ਵਿੱਚ ਇੱਕ ਵੱਡਾ ਸੜਕ ਹਾਦਸਾ ਹੁੰਦਾ ਹੁੰਦਾ ਟਲ ਗਿਆ। ਦਰਅਸਲ ਟੈਂਪੂ ਟਰੈਵਲ ਜੋ ਸਬਜ਼ੀਆਂ ਨਾਲ ਭਰਿਆ ਹੋਇਆ ਸੀ, ਇੱਕ ਐਨਆਰਆਈ ਦੀ ਗੱਡੀ ਦੇ ਨਾਲ ਟਕਰਾ ਗਿਆ। ਇਹ ਐਨਆਰਆਈ ਦਿੱਲੀ ਵਾਸਤੇ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਗਏ। ਗਨੀਮਤ ਇਹ ਰਹੀ ਕਿ ਜਿਸ ਗੱਡੀ ਵਿੱਚ ਐਨਆਰਆਈ ਸਵਾਰ ਸਨ, ਉਸ ਗੱਡੀ ਨੂੰ ਡਰਾਈਵਰ ਨੇ ਮੁਸਤੈਦੀ ਦੇ ਨਾਲ ਬਚਾ ਲਿਆ। ਉਸ ਦੀ ਹੁਸ਼ਿਆਰੀ ਦੇ ਨਾਲ ਵੱਡਾ ਹਾਦਸਾ ਟਲ ਗਿਆ। ਗੱਡੀ ਵਿੱਚ ਸਵਾਰ ਐਨਆਰਆਈ ਦਾ ਕਹਿਣਾ ਹੈ ਕਿ ਟੈਂਪੂ ਟਰੈਵਲ ਚਾਲਕ ਨਸ਼ੇ ਵਿੱਚ ਸੀ ਤੇ ਗੱਡੀ ਬਿਲਕੁਲ ਗੱਡੀ ਦੇ ਨੇੜੇ ਆ ਕੇ ਪਲਟੀ ਹੈ ਤੇ ਕੋਈ ਵੀ ਵੱਡੀ ਘਟਨਾ ਹੋ ਸਕਦੀ ਸੀ ਜੇਕਰ ਉਹਨਾਂ ਦੀ ਗੱਡੀ ਦਾ ਡਰਾਈਵਰ ਸਾਵਧਾਨੀ ਨਾ ਵਰਤਦਾ। ਜਦਕਿ ਜਿਸ ਗੱਡੀ ਤੇ ਇਲਜ਼ਾਮ ਲੱਗ ਰਹੇ ਨੇ, ਉਸ ਦੇ ਮਾਲਕ ਦਾ ਕਹਿਣਾ ਹੈ ਕਿ ਉਸ ਦੀ ਸਪੀਡ ਤੀਹ ਕਿਲੋਮੀਟਰ ਸੀ, ਜਦਕਿ ਗੱਡੀ ਦੇ ਮਾਲਕ ਦਾ ਕਹਿਣਾ ਹੈ ਕਿ ਡਰਾਈਵਰ ਦੀ ਗਲਤੀ ਹੈ ਤੇ ਉਹ ਇਸ ਲਈ ਮਾਫੀ ਮੰਗਦਾ ਹੈ। ਹਾਲਾਂਕਿ ਇਸ ਦਰਮਿਆਨ ਦੋ ਧਿਰਾਂ ਵਿਚਕਾਰ ਕਾਫੀ ਜ਼ਿਆਦਾ ਮਾਹੌਲ ਤਣਾਅਪੂਰਨ ਹੋ ਗਿਆ।
ਲਾਈਵ ਤਸਵੀਰਾਂ ਨਾਲ ਦਿਖਾ ਰਹੇ ਹਾਂ ਜਿੱਥੇ ਕਿ ਜਿਹੜਾ ਰੋਡ ਮਲੇਰਕੋਟਲਾ ਅ, ਧੂਰੀ ਲਾਈਨ ਦਾ ਜਿਹੜਾ ਹਾਈਵੇ ਹੈਗਾ ਵਾ, ਔਰ ਬਿਲਕੁਲ ਤੁਸੀਂ ਜਿਹੜਾ ਡਰਾਈਵਰ ਹੈਗਾ ਸੀ, ਜਿਹੜਾ ਛੋਟਾ ਹਾਥੀ ਵਾਲੇ ਦੀ ਗਲਤੀ ਦੇ ਨਾਲ ਇੱਕ ਫੈਮਿਲੀ ਗੱਡੀ ਵਿੱਚ ਜਾ ਰਹੀ ਸੀ, ਪਰ ਉਸ ਛੋਟੇ ਹਾਥੀ ਨੇ ਦੂਸਰੀ ਗੱਡੀ ਤੇ ਜਾ ਕੇ ਹਿੱਟ ਕੀਤਾ ਜਾ ਕੇ, ਔਰ ਲੱਗਦਾ ਕਿਤੇ ਨਾ ਕਿਤੇ ਜਾ ਕੇ ਉਸ ਡਰਾਈਵਰ ਨੇ ਨਸ਼ਾ ਪੱਤਾ ਕੀਤਾ ਹੋਗਾ ਕਿ ਉ- ਉਸ ਡਰਾਈਵਰ ਨੇ ਸਿੱਧੀ ਦੂਸਰੀ ਗੱਡੀ ਜਾ ਕੇ ਹਿੱਟ ਕੀਤਾ। ਔਰ ਚੱਲਦੀ ਵੀਡੀਓ ਕਰਦੇ ਹੋ ਸ਼ੇਅਰ ਲਾਈਵ ਤਸਵੀਰਾਂ ਦੇ ਨਾਲ। ਲਾਈਵ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਮਲੇਰਕੋਟਲੇ ਦੇ ਧੂਰੀ ਰੋਡ ਦੀਆਂ ਤਸਵੀਰਾਂ, ਜਿੱਥੇ ਕਿ ਇੱਕ ਅ, ਆਪਣਾ ਜਿਹੜਾ ਡਰਾਈਵਰ ਜਿਹੜਾ ਹੈਗਾ ਵਾ, ਉਹ ਡਰਾਈਵਰ ਨੇ ਔਰ ਗੱਡੀ ਵਾਲੇ ਦੇ ਬਿਲਕੁਲ ਸਿੱਧੀ ਹਿੱਟ ਕੀਤੀ ਹੈ। ਔਰ ਆਪਾਂ ਉਸ ਡਰਾਈਵਰ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ, ਜਾਣਦੇ ਹੈਗੇ ਆ ਕਿ ਉਹ ਕੀ ਕਹਿੰਦੇ ਡਰਾਈਵਰ। ਹਾਂਜੀ ਡਰਾਈਵਰ ਸਾਹਿਬ, ਕੀ ਕੀ ਕਹਿਣਾ ਚਾਹੋਗੇ ਜਿਹੜਾ ਐਡਾ ਵੱਡਾ
ਕੀ ਦੱਸਣਾ, ਬਾਅਦ ਘਾਟ ਹੋਣੀ ਆ।
ਬਾਅਦ ਘੱਟ ਭਰਾਵਾ, ਅਸੀਂ ਕੁਛ ਨਹੀਂ ਖਾਂਦੇ ਪੀਂਦੇ ਹੈਗੇ, ਕੁਛ ਨਹੀਂ ਖਾਂਦੇ ਪੀਂਦੇ ਹੈਗੇ।
ਸਰ ਹਾਂਜੀ ਨਹੀਂ ਸਰ, ਸਰ ਮਾੜਾ ਮਾੜਾ ਸਰ ਦੱਸ ਤਾਂ ਸਕਦੇ ਹੋ ਕਿੱਦਾਂ ਹੋਇਆ ਜੀ? ਸਰ, ਦੱਸ ਤਾਂ ਸਕਦੇ ਹੋ ਮਾੜਾ ਜਿਹਾ? ਹਾਂਜੀ ਸਰ, ਦੱਸ ਤਾਂ ਸਕਦੇ ਹੋ ਕਿੱਦਾਂ ਹੋਇਆ? ਤੁਹਾਨੂੰ ਤੁਹਾਨੂੰ ਪਤਾ ਤਾਂ ਹੋਣਾ ਚਾਹੀਦਾ ਸਰ ਤੁਹਾਨੂੰ।
ਭਰਾਵਾ, ਬੈਲੈਂਸ ਵਿਗੜ ਗਿਆ ਦੀ ਯਾਰ, ਗੱਡੀ ਦਾ ਬੈਲੈਂਸ ਵਿਗੜ ਗਿਆ ਸੀਗਾ।
ਹਾਂਜੀ, ਬੈਲੈਂਸ ਵਿਗੜ ਗਿਆ ਸੀ ਦੇਖਿਆ ਜਾਵੇ ਤੇ ਇਹ ਜਾਣੀ ਉਸ ਦੂਜੀ ਗੱਡੀ 'ਚ ਪਰਿਵਾਰ ਵੀ ਹੈਗਾ ਦੇਖਿਆ ਜਾਵੇ ਤਾਂ।
ਉਹ ਭਰਾਵਾ, ਬੈਲੈਂਸ ਵਿਗੜ ਗਿਆ ਸੀ, ਸਟੀਅਰਿੰਗ ਸਟੀਅਰਿੰਗ ਕੰਮ ਛੱਡ ਗਿਆ।
ਹਾਂਜੀ। ਨਹੀਂ ਨਹੀਂ ਦੇਖੋ, ਮੇਰੀ ਨਾ ਨਾ ਮੇਰੀ ਗੱਲ ਸੁਣੋ, ਜੇ ਜੇ ਬੈਲੈਂਸ ਵੀ ਵਿਗੜ ਸਕਦਾ ਕੀ ਹੈ, ਤੁਹਾਨੂੰ ਇੰਨਾ ਵੀ ਪਤਾ ਹੋਣਾ ਚਾਹੀਦਾ ਕਿ ਗੱਡੀ ਵਿੱਚ ਪਰਿਵਾਰ ਬੈਠਾ ਹੈ। ਨਹੀਂ ਸਰ, ਤੁਸੀਂ ਕੋਈ ਨਸ਼ਾ ਵਗੈਰਾ ਵੀ ਕੀਤਾ ਹੋਇਆ ਤੁਸੀਂ ਸਰ?
ਨਾ ਜੀ, ਕੋਈ ਨਸ਼ਾ ਨਹੀਂ ਕਰਦੇ।
ਹਾਂਜੀ, ਫਿਰ ਐਡਾ ਵੱਡਾ ਟਰੱਕ ਕਿੱਦਾਂ ਹੋ ਗਿਆ ਸਰ?
ਸਰ, ਬੈਲੈਂਸ ਵਿਗੜ ਗਿਆ, ਸਟੀਅਰਿੰਗ ਕੰਮ ਛੱਡ ਗਿਆ ਸੀਗਾ। ਐ ਐਂ।
ਨਹੀਂ, ਇਦਾਂ ਨਹੀਂ ਹੁੰਦਾ। ਦੇਖੋ ਗੱਡੀ ਤੁਸੀਂ ਇਹ ਕੋਈ ਪਹਿਲੀ ਵਾਰ ਚਲਾਉਣ ਲੱਗੇ ਦੱਸੋ?
ਨਹੀਂ ਸਰ, ਗੱਡੀ ਚਲਾਉਂਦੇ ਨੂੰ ਕਾਫੀ ਕਾਫੀ ਟਾਈਮ ਹੋ ਗਿਆ।
ਹਾਂਜੀ, ਨਹੀਂ ਕਾਫੀ ਦੇਰ ਹੋ ਗਈ ਵੀ ਇਹ ਐਡਾ ਵੱਡਾ ਕਿੱਦਾਂ ਵੱਡਾ ਹੋ ਗਿਆ। ਦੇਖੋ ਉਹ ਗੱਡੀ ਯਕਦਮ ਤੁਸੀਂ ਉਧਰੋਂ ਆ ਰਹੇ ਹੋ, ਸੈਂਟਰ ਦੇ ਵਿੱਚ ਦੇਖਿਆ ਜਾਵੇ ਤਾਂ ਭਾਰੀ ਸੈਂਟਰ ਤਸਵੀਰਾਂ, ਇਹ ਇਹ ਹਾਈਵੇ ਰੋਡ ਹੈ, ਕੋਈ ਆਪਣਾ ਕੋਈ ਗਲੀ ਮਹੱਲਾ ਥੋੜੀ ਹੈਗਾ ਦੇਖਿਆ ਜਾਵੇ ਤਾਂ। ਉਹ ਦੇਖ ਸਕਦੇ ਬਿਲਕੁਲ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਮੇਜ਼ਿੰਗ ਟੀਵੀ ਦੇ। ਔਰ ਜਿਹੜਾ ਡਰਾਈਵਰ ਹੈਗਾ, ਡਰਾਈਵਰ ਗਲਤੀ ਵੀ ਨਹੀਂ ਆਪਣੀ ਮੰਨਦਾ ਪਿਆ ਹੈਗਾ, ਪਰ
ਸਟੀਅਰਿੰਗ ਕੰਮ ਛੱਡ ਗਿਆ ਸੀਗਾ।
ਹਾਂਜੀ ਨਹੀਂ ਨਹੀਂ ਮੇਰੀ ਗੱਲ ਸੁਣ, ਜੇ ਸਟੀਅਰਿੰਗ ਕੰਮ ਛੱਡ ਗਿਆ ਸੀ ਤਾਂ ਇੰਨੀ ਤੇਜ਼ ਤੁਸੀਂ ਗੱਡੀ ਚਲਾਉਂਦੇ ਪਏ ਤੁਹਾਨੂੰ
ਸਟੀਅਰਿੰਗ ਕੰਮ ਛੱਡ ਗਿਆ ਸੀਗਾ। ਸਰ, ਤੀ, ਕੁੱਲ ਤੀਸਰੇ ਗੇਅਰ 'ਚ ਗੱਡੀ ਆ, ਕੁੱਲ ਕੁੱਲ ਤੀਹ ਤੇ ਗੱਡੀ ਆ, ਤੀਹ ਤੇ ਗੱਡੀ ਆ।
ਤੀਸਰੀ ਉਹ ਸਰ ਜੇ ਤੀਸਰੀ ਤੀਸਰੀ ਉਹ
ਜੇ ਭਰਾਵਾ ਤੀਹ ਤੇ ਹੁੰਦੀ, ਇੰਨੀ ਤੇਜ਼ ਐ ਘੁੰਮਦੀ ਨਹੀਂ ਆਉਂਦੀ ਸੀ।
ਹਾਂਜੀ,
ਜਿੰਨੀ ਸਪੀਡ ਸੀਗੀ ਇਹ ਤੀਹ ਦੀ ਸਪੀਡ ਤੇ, ਨਾਲੇ ਆਹ ਰੋਡ ਤੇ ਤੀਜੇ ਗੇਅਰ 'ਚ ਕੋਈ ਆਜੂ? ਐਵੇਂ ਝੂਠ ਬੋਲੀ ਜਾਂਦਾ, ਕਹਿ ਵੀ ਗਲਤੀ ਹੋ ਗਈ। ਭਗਵੰਤ ਸਿੰਘ ਆ ਵੀਰੇ, ਪਮਾਲੀ ਤੋਂ ਆ ਰਹੇ ਸੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਪਮਾਲੀ ਪਮਾਲੀ ਲੁਧਿਆਣੇ।
ਅਤੇ ਹੋਇਆ ਕਿੱਦਾਂ ਸਰ ਇਹ?
ਆ ਗੱਡੀ ਦੀ ਬੈਲੈਂਸ ਵਿਗੜਿਆ ਸੀ ਯਾਰ, ਘੁਮਾਉਂਦਾ ਆਉਂਦਾ ਸੀ ਐ, ਇਹ ਪਤਾ ਨਹੀਂ ਅੱਖ ਲੱਗ ਗਈ ਕਿ ਬੈਲੈਂਸ ਕੋਈ ਸਾਂਭ ਨਹੀਂ ਹੋਇਆ।
ਹੂੰ ਹੂੰ ਤੇ ਬਚਾਅ ਹੋ ਗਿਆ?
ਬਚਾਅ ਤਾਂ ਹੋ ਗਿਆ, ਝਟਕਾ ਲੱਗ ਗਿਆ ਗੱਡੀ ਗੁੱਡੀ ਇਹਨੇ ਬਚਾ ਲਿਆ, ਡਰਾਈਵਰ ਨੇ ਇਹਨੇ ਮਾਰਤਾ ਸੀ ਇਹਨੇ ਤਾਂ।
ਜੀ।
ਇਹ ਸਾਈਡ ਵੀ ਮੇਰੇ ਵਾਲੀ ਲੱਗੀ ਆ, ਉਹਦਾ ਇਹਨੇ ਇਹ ਵਿਚਾਰੇ ਡਰਾਈਵਰ ਨੇ ਘੁਮਾਤਾ ਤਾਂ ਬਚ ਗਏ।
ਅੱਛਾ, ਹਾਂ ਹਾਂ ਹਾਂ। ਤੇ ਆਪਣਾ ਗੱਡੀ 'ਚ ਹੋਰ ਕਿੰਨੇ ਆਣੇ ਹੈਗੇ ਸਰ?
ਗੱਡੀ ਆ ਸਾਰੀ ਫੈਮਿਲੀ ਸੀਗੀ, ਦਿੱਲੀ ਜਾਣਾ ਸੀ।
ਤੇ ਬਚਾਅ ਹੋ ਗਿਆ ਫੈਮਿਲੀ ਦਾ ਜੀ?
ਹਾਂ ਹਾਂ ਉਹ ਤਾਂ ਠੀਕ ਆ, ਰੌਲਾ ਤਾਂ ਹੈਗਾ ਸੀ ਦਿੱਲੀ ਪਹੁੰਚਣਾ ਜਾਣਾ।
ਅੱਛਾ, ਤੁਸੀਂ ਤੁਸੀਂ ਗੱਡੀ ਡਰਾਈਵਰ ਹੋ ਤੁਸੀਂ?
ਨਹੀਂ ਨਹੀਂ ਡਰਾਈਵਰ ਤਾਂ ਉਹਦੇ ਵਿਚਾਰਾ ਮੁੰਡਾ ਹੈ ਤਾਂ ਆਪਦਾ ਹੀ ਆ, ਪਿੰਡੋਂ ਹੀ ਆ।
ਜੀ।
ਉਹਦਾ ਬਚਾ ਤਾਂ ਉਹਨੇ ਘੁਮਾਤਾ ਜਿਹੜਾ ਉਹਨਾਂ ਲਈ ਆਉਂਦਾ ਸੀ। ਮੈਂ ਤਾਂ ਕਿਹਾ ਮਾਰੂ ਪਤੰਦਰ।
ਮਲੇਰਕੋਟਲਾ ਰੋਡ ਹੈਗਾ, ਮੌਕੇ ਤੇ ਆਪਾਂ ਪੁਲਿਸ ਪ੍ਰਸ਼ਾਸਨ ਨਾਲ ਹੀ ਆਪਾਂ ਗੱਲਬਾਤ ਕਰਦੇ ਆ, ਕੀ ਕਹਿੰਦਾ ਹੈਗਾ ਵਾ। ਸਰ, ਆਪਣਾ ਰੋਡ ਦੇ ਉੱਤੇ ਇਹ ਡਰਾਈਵਰ ਦੀ ਗਲਤੀ ਹੈਗੀ ਹੈ, ਮੈਂ ਵੀ ਇੱਥੇ ਜਾਣੀ ਦੂਰੋਂ ਆ ਰਿਹਾ ਸੀ, ਦੇਖਿਆ ਜੀ।
ਸਰ ਅਸੀਂ ਅਸੀਂ ਵੀ ਆ ਹੀ ਰਹੇ ਹਾਂ ਜੀ। ਇੱਕ ਮਿੰਟ ਸਰ, ਇੱਕੋ ਮਿੰਟ ਜੀ।
ਅਸੀਂ ਨਾ ਵੀਰੇ ਜਾ ਰਹੇ ਸੀਗੇ ਦਿੱਲੀ ਨੂੰ, ਮੇਰਾ ਹੀ ਪਰਿਵਾਰ ਸੀ ਸਾਰਾ, ਇਹ ਮੈਨੂੰ ਚੜਾਉਣ ਜਾ ਰਹੇ ਸੀ ਵਿਚਾਰੇ ਦਿੱਲੀ।
ਹਾਂ ਹਾਂ
ਇਹ ਇਧਰੋਂ ਆਹ ਗੱਡੀ ਜਿਹੜਾ ਛੋਟਾ ਹਾਥੀ ਲੈ ਕੇ ਪੂਰੀ ਸਪੀਡ ਨਾਲ ਆ ਰਿਹਾ ਸੀ, ਇਹ ਤੋਂ ਗੱਡੀ ਕੰਟਰੋਲ ਨਹੀਂ ਹੋਈ।
ਹਾਂ ਹਾਂ
ਉਹਨੇ ਉਧਰੋਂ ਜਦੋਂ ਘੁਮਾਉਣ ਦੇ ਬਜਾਏ ਇੱਥੇ ਮੋਟਰਸਾਈਕਲ ਵਾਲੇ ਨੂੰ ਗੱਡੀ ਇੱਧਰ ਨੂੰ ਕੱਢਤੀ। ਉਸ ਤੋਂ ਬਾਅਦ ਜਦੋਂ ਇੱਕਦਮ ਹੀ ਗੱਡੀ ਸਾਡੇ ਉੱਪਰ ਆ ਕੇ ਡਿੱਗ ਪਈ।
ਹਾਂ।
ਸਾਡੀ ਬਹੁਤ ਜ਼ਿਆਦਾ ਬਚਤ ਹੋ ਗਈ। ਇਹ ਜੇ ਇਹ ਨਾ ਬਚਾਉਂਦਾ ਤਾਂ ਇਹਨੇ ਮੂਹਰਿਓਂ
ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਕੋਈ ਨਸ਼ਾ ਵਗੈਰਾ, ਕੋਈ ਨਸ਼ਾ ਕੀਤਾ ਹੋਊ ਇਹਨੇ?
ਨਸ਼ਾ ਕੀਤਾ ਹੋਊਗਾ ਬ੍ਰਦਰ, ਬਿਨਾਂ ਨਸ਼ੇ ਤੋਂ ਕੀ ਪਤਾ ਕੀ ਕੀਤਾ ਹੋਇਆ ਇਹਦਾ,
ਹੂੰ
ਕੀ ਪਤਾ। ਹੁਣ ਜਿਹੜਾ ਇਹ ਸਾਹਮਣੇ ਸਾਫ਼ ਰੋਡ ਆ, ਸਾਫ਼ ਰੋਡ ਦੇ ਉੱਪਰ ਇਹ ਘਟਨਾ ਹੋ ਗਈ ਆ। ਇੱਕ ਤਾਂ ਹੋਵੇ ਵੀ ਮਤਲਬ ਕੋਈ ਟ੍ਰੈਫਿਕ ਸੀ ਜਾਂ ਕੋਈ ਗੱਲਬਾਤ ਸੀ ਮੂਹਰੇ, ਬਿਲਕੁਲ ਸਾਫ਼ ਸੁਥਰਾ ਰੋਡ ਆ, ਉਹਦੇ ਉੱਪਰ ਇਹਨੇ ਇਹ ਜੀ ਏਡੀ ਵੱਡੀ ਬਚਤ ਹੋ ਗਈ। ਸਾਡਾ ਮੁੰਡਾ ਵਿਚਾਰਾ ਉੱਪਰ ਬਚ ਗਿਆ ਇਹਨੇ।
ਨਹੀਂ ਬੇੜਾ ਤੇਜ਼ ਆਉਂਦਾ ਸੀਗਾ ਸਪੀਡ ਤੇ ਲੈਮ
ਨਹੀਂ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਇਹ ਕੋਈ ਨਸ਼ਾ ਵਗੈਰਾ ਕੀਤਾ ਹੋਇਆ ਕਹਿੰਦੇ?
ਬਾਬਰਾ ਨਹੀਂ ਇਹਨੂੰ ਪਤਾ ਹੋਊ, ਰੱਬ ਜਾਣਦਾ ਕੀ ਖਾਧਾ ਕੀ ਪੀਤਾ ਵਾ, ਨਸ਼ੇ 'ਚ ਹੀ ਆ।
ਇਹ ਸਾਲਾ ਨਸ਼ੇ 'ਚ ਹੀ ਜਿਹੜੇ ਹਿਸਾਬ ਨਾਲ ਲਈ ਆਉਂਦੇ, ਨਸ਼ੇ ਵਾਲੇ ਹਾਲਾਤ ਨੇ।
ਇਹਦਾ ਤਾਂ ਬਚਾਅ ਬਥੇਰਾ ਕੀਤਾ ਗੱਡੀ 'ਚ।
ਬਚਤ ਹੋ ਗਈ ਇਹਦੀ। ਇਹ ਬੈਠਾ ਸੀ ਇੱਧਰਲੀ ਸਾਈਡ,
ਇਹ ਅਗਲੀ ਛੱਡ ਬੈਠੇ ਚਾੜਤਾ ਸੀ ਇਹਨੇ ਤਾਂ।
ਇਹਨੇ ਤਾਂ ਨਹੀਂ ਉੱਪਰ ਇਹਦੇ।
ਹੱਥ ਵਾਲਾ ਮੈਂ ਕਹਿੰਦਾ ਹੋਣਾ ਚਾਹੀਦਾ ਨਾ।
ਉਹ ਦੇਖ ਸਕਦੇ ਬਿਲਕੁਲ ਲਾਈਵ ਤਸਵੀਰਾਂ ਦਿਖਾ ਰਹੇ ਤੁਹਾਨੂੰ ਜਿਹੜੀਆਂ ਇਹ ਮਲੇਰਕੋਟਲਾ ਧੂਰੀ ਦੀਆਂ ਸੈਂਟਰ ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਹੈਗੇ ਆ ਕਿ ਲੋਕ ਕਿੰਨੇ ਕੁ ਇਸ ਟਾਈਮ ਔਰ।
ਜਿਹੜਾ ਜਿਹੜਾ ਡਰਾਈਵਰ ਜਿਹੜਾ ਹੈਗਾ ਮੌਕੇ ਦੇ ਉੱਤੇ ਪਤਾ ਨਹੀਂ ਕਿਤੇ ਨਾ ਕਿਤੇ ਜਾ ਕੇ ਉਹਨੇ ਨਸ਼ਾ ਕੀਤਾ ਹੋਇਆ ਜਾਂ ਜਾਂ ਕਿਵੇਂ ਕੀਤਾ ਹੋਇਆ ਸੀ। ਦੇਖ ਸਕਦੇ ਹੋ ਕਿ ਉਹ ਕਹਿ ਰਿਹਾ ਹੈਗਾ ਕਿ ਮੈਂ ਤੀਹ ਦੇ ਸਪੀਡ ਦੇ ਉੱਤੇ ਹੈਗਾ ਸੀ ਔਰ ਲੱਗਦਾ ਨਹੀਂ ਕਿਤੇ ਨਾ ਕਿਤੇ ਜਾ ਕੇ ਇਹ ਤੀਹ ਦੀ ਸਪੀਡ ਦੇ ਉੱਤੇ ਹੈਗਾ ਸੀ, ਪਰ ਇਹ ਅਣਗਹਿਲੀ ਡਰਾਈਵਰ ਦੀ ਹੋ ਸਕਦੀ ਹੈ ਕਿ ਜਿਹੜਾ ਡਰਾਈਵਰ ਜਿਹੜਾ ਬੰਦਾ ਹੈਗਾ ਵਾ। ਔਰ ਆਹ ਦੇਖ ਸਕਦੇ ਹੋ ਕਿ ਗੱਡੀ ਦਾ ਕਿੱਦਾਂ ਜਾ ਕੇ ਤੀਹ ਦੀ ਸਪੀਡ ਦੇ ਉੱਤੇ ਕਿੱਦਾਂ ਵੱਡਾ ਇਹਨੇ ਹਿੱਟ ਕੀਤਾ ਦੇਖਿਆ ਜਾਵੇ ਤਾਂ। ਭਾਜੀ, ਲੱਗਦਾ ਨਹੀਂ ਕਿਤੇ ਕਿਤੇ ਜਾ ਕੇ ਇਹ ਤੀਹ ਦੀ ਸਪੀਡ ਦੇ ਉੱਤੇ ਹੈਗਾ ਸੀ ਇਹ?
ਸਵਾਲ ਹੀ ਨਹੀਂ ਪੈਦਾ ਹੁੰਦਾ ਜੀ, ਮੈਂ ਤਾਂ ਸਾਹਮਣੇ ਆ।
ਨਹੀਂ, ਉਹ ਡਰਾਈਵਰ ਕਹਿੰਦਾ ਵੇ, ਕਹਿੰਦਾ ਮੈਂ ਤੀਹ ਦੀ ਸਪੀਡ ਦੇ ਉੱਤੇ ਹੈਗਾ ਸੀ। ਇਦਾਂ ਹੀ ਲੱਗਦਾ ਨਹੀਂ ਕਿ ਸਿੱਧੀ ਗੱਡੀ।
ਇਹ ਫੁੱਲ ਸਪੀਡ ਕਰਕੇ ਹੀ ਬੈਲੈਂਸ ਨਹੀਂ ਬਣਿਆ ਜੀ।
ਹਾਂ।
ਸਪੀਡ ਬਹੁਤ ਜ਼ਿਆਦਾ ਸੀ, ਆ ਵਜਨ ਕਰਕੇ ਮੇਲਣ ਲੱਗੀ ਗੱਡੀ, ਇਹਨੇ ਹੌਲੀ ਨਹੀਂ ਕੀਤਾ।
ਹਾਂ
ਇਹਦਾ ਉੱਤੋਂ ਬ੍ਰੇਕ ਲਾ ਲਾ ਡਰਾਈਵਰ ਨੇ, ਇਹਨੇ ਬਚਾ ਲਿਆ ਮੁੰਡੇ ਨੇ, ਨਹੀਂ ਮਾਰ ਦੇਣਾ ਸੀ ਇਹਨੇ ਬੰਦੇ।
ਹੂੰ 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 ਹੂੰ
ਇਹਦਾ ਐਵੇਂ ਝੂਠ ਬੋਲੀ ਜਾਂਦਾ ਹੁਣ, ਆਪਦੀ ਗਲਤੀ ਦਾ ਮੰਨੇ, ਆਪਣਾ
ਤੇ ਮੋ
ਵੀਰ ਵੀਰ ਜੀ, ਗ- ਗਲਤੀ ਮੈਂ ਮੰਨ ਲੈਣਾ,
ਨਸ਼ਾ ਕੀਤਾ ਹੁਣ ਜਿਹੜਾ ਆਉਂਦਾ ਸੀ।
ਜੀ।
ਗਲਤੀ ਮੈਂ ਮੰਨਦਾ ਵੀਰੇ, ਗੱਡੀ ਦਾ ਮਾਲਕ ਹਾਂ ਮੈਂ।
ਨਹੀਂ, ਤੁਸੀਂ ਤੁਸੀਂ ਕੌਣ ਹੋ ਭਾਜੀ? ਗੱਡੀ ਦੇ ਮਾਲਕ। ਭਾਜੀ, ਲੱਗਦਾ ਨਹੀਂ, ਦੇਖੋ ਤੁਹਾਡਾ ਡਰਾਈਵਰ ਕਹਿੰਦਾ ਮੈਂ ਤੀਹ ਦੀ ਸਪੀਡ ਦੇ ਉੱਤੇ ਹੈਗਾ ਸੀ।
ਵੀਰੇ ਦੇਖੋ, ਮੈਂ ਮੈਂ ਡਰਾਈ ਮੇਰੀ ਮੇਰੀ ਗੱਡੀ ਆ ਹੈ।
ਹਾਂਜੀ।
ਚਲੋ ਡਰਾਈਵਰ ਤੋਂ ਲੱਗ ਗਈ ਗੱਡੀ, ਚਲੋ ਕੋਈ ਗੱਲ ਨਹੀਂ, ਕੋਈ ਜਾਣ ਕੇ ਵਾਰੀ ਆ ਗੱਡੀ।
ਨਹੀਂ ਤੇ ਨਹੀਂ ਭਾਜੀ, ਤੁਸੀਂ ਕਹਿੰਦੇ ਨਹੀਂ, ਤੁਸੀਂ ਕਹਿੰਦੇ ਪਏ ਹੋ ਡ- ਲੱਗ ਗਈ ਗੱਡੀ।
ਹਾਂ
ਜੇ ਕੁਛ ਪ੍ਰੋਬਲਮ ਹੋ ਜਾਂਦੀ, ਜੇ ਬੰਦਿਆਂ ਉੱਤੇ ਕੋਈ ਐਕਸ਼ਨ, ਵਿੱਚ ਵਿੱਚ ਬੱਚੇ ਬੈਠੇ, ਫੈਮਿਲੀ ਹੋਈ ਬੈਠੀ ਹੋਈ ਹੈ ਹੈ ਸਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਕਿ ਹਾਈਵੇ ਰੋਡ ਹੈਗਾ ਵਾ, ਤੁਸੀਂ ਹਾਈਵੇ ਦੇ ਉੱਤੇ ਐਡੀ ਗੱਡੀ, ਤੁਹਾਡਾ ਬੰਦਾ ਗੱਡੀ ਚਲਾਉਂਦਾ ਪਿਆ ਹੈਗਾ, ਤੁਹਾਨੂੰ ਪਤਾ ਨਹੀਂ ਲੱਗਿਆ ਤੁਹਾਨੂੰ?
ਵੀਰੇ ਵੀਰੇ ਗਲਤੀ ਨਹੀਂ ਵੀਰੇ, ਗਲਤੀ ਮੈਂ ਹੱਥ ਮੈਂ ਮੈਂ ਮੰਨ ਲੈਣਾ ਗਲਤੀ, ਮੈਂ ਹੱਥ ਬੰਨ੍ਹਦਾ ਦੇਖੋ, ਮੈਂ ਮੈਂ ਮੰਨ ਲੈਣਾ ਗਲਤੀ, ਮੈਂ ਹੱਥ ਬੰਨ੍ਹਦਾ ਵੀਰੇ। ਹੈ ਕੋਈ ਵੀਰ ਜੀ ਗਲਤੀ ਹੋ ਗਈ, ਕੋਈ ਗੱਲ ਨਹੀਂ। ਹਾਂ ਗਲਤੀ ਮੈਂ ਵੀਰ ਵੀਰ ਜੀ ਮੈਂ ਗਲਤੀ ਮੰਨ ਲੈਣਾ, ਜਿਹੜੇ ਕਹੋ ਮੈਂ ਮੰਨਦਾ।
ਗਲਤੀ ਗਲਤੀ ਦਾ ਐਡਾ ਵੱਡਾ ਤੁਸੀਂ ਇਹ ਜਿਹੜੀ ਕਿ ਨਹੀਂ ਨੁਕਸਾਨ ਭਰੋਗੇ ਨਾ? ਨਹੀਂ ਨਹੀਂ ਨੁਕਸਾਨ ਭਰੋਗੇ ਨਾ ਜੀ?
ਕੀ ਨੁਕਸਾਨ ਹੋ ਗਿਆ
ਆ ਸਾਹਮਣੇ ਆ ਵੀਰੇ, ਆਪ ਆਪ ਬਚ ਗਏ।
ਆਹ ਦੇਖੋ, ਤੁਹਾਡੇ ਸਾਹਮਣੇ ਆ ਜੀ, ਦੇਖੋ।
ਵੀਰੇ? ਨੁਕਸਾਨ ਤਾਂ ਸਾਡਾ ਵੀ ਹੋ ਗਿਆ ਦੇਖੋ
ਉਹ ਭਰਾਵਾ ਮਾਰੇ ਤਾਂ ਤੁਸੀਂ ਆ ਲਗਾ, ਸਾਡਾ ਵੀ ਨੁਕਸਾਨ ਹੋ ਗਿਆ। ਹੁਣ ਹੁਣ ਇਹਦੇ ਪੈਸੇ ਦਈਏ।
ਜੀ। ਚਲੋ ਕੋਈ ਗੱਲ ਨਹੀਂ, ਕਰ ਲੈਂਦੇ, ਕੋਈ ਨਹੀਂ ਵੀਰੇ, ਕੋਈ ਨਹੀਂ।
ਹਾਂਜੀ, ਨਹੀਂ ਨੁਕਸਾਨ ਭਰੋਗੇ ਜੀ ਇਹਨਾਂ ਦਾ ਜੀ? ਜਿਹੜੇ ਇਹਨਾਂ ਦੇ ਜਿਹੜੇ ਘਰ ਦੇ ਉਹ ਦੇਖੋ, ਉਹ ਇੱਕ ਸਾਈਡ ਤੇ ਬੈਠੇ ਹੋ, ਰੋ ਰਹੀ ਇੱਕ ਲੇਡੀਜ਼, ਦੇਖ ਸਕਦੇ ਹੈ।
ਨੁਕਸਾਨ ਤਾਂ ਵੀਰੇ ਦੇ, ਚਲੋ ਕੋਈ ਗੱਲ ਨਹੀਂ, ਕਰਦੇ ਹਾਂ ਜੀ, ਦੇ।